ਮਾਰਕਸ ਨੇ ਕਿਹਾ ਸੀ, ਕਿਸੇ ਵੀ ਚੀਜ਼ ਨੂੰ ਬਣਾਉਣ ਵਾਸਤੇ ਉਸ ਦੀ ਜੋ ਕੀਮਤ ਹੈ, ਉਹ ਇੱਥੋਂ ਨਿਰਧਾਰਿਤ ਹੁੰਦੀ ਹੈ ਕਿ ਉਸ ਨੂੰ ਬਣਾਉਣ ਲਈ ਮਜ਼ਦੂਰੀ ਕਿੰਨੀ ਲੱਗੀ ਹੈ। ਮੰਨ ਲਓ ਇੱਕ ਚੀਜ਼ 3 ਘੰਟੇ ਦੀ ਮਜ਼ਦੂਰੀ ਤੋਂ ਬਾਅਦ ਬਣ ਜਾਂਦੀ ਹੈ ਤੇ ਮਾਲਕ ਮਜ਼ਦੂਰ ਤੋਂ 5 ਘੰਟੇ ਕੰਮ ਕਰਾਉਂਦਾ ਹੈ, ਤਾਂ ਉਹ ਜਿਹੜੇ ਜ਼ਿਆਦਾ 2 ਘੰਟੇ ਨੇ, ਉਸ ਦੀ ਜਿਹੜੀ ਮਜ਼ਦੂਰੀ ਹੈ, ਉਹ ਮਾਲਕ ਦੀ ਜੇਬ ਵਿੱਚ ਪੈਂਦੀ ਹੈ, ਜਿਸ ਨੂੰ ਉਹ ਮੁਨਾਫਾ ਜਾਂ surplus value ਕਹਿ ਕੇ ਆਖਦਾ ਹੈ। ਹੁਣ ਜਿਵੇਂ ਜਿਵੇਂ ਆਪਣੇ ਫਾਇਦੇ ਲਈ ਇੱਕ ਮਾਲਿਕ ਆਪਣੇ ਮਜ਼ਦੂਰ ਤੋਂ ਜ਼ਿਆਦਾ ਕੰਮ ਕਰਾਵੇਗਾ ਤੇ ਉਸ ਦੀ ਤਨਖਾਹ ਘਟਾਵੇਗਾ, ਉਵੇਂ ਉਵੇਂ ਹੀ ਇੱਕ ਮਜ਼ਦੂਰ ਦੀ, ਜੋ ਕਿ ਸਮਾਜ ਦੇ ਵਿੱਚ ਗਿਣਤੀ ਵਿੱਚ ਬਹੁਮਤ ਹੈ, ਚੀਜ਼ਾਂ ਨੂੰ ਖਰੀਦਣ ਦੀ ਜਿਹੜੀ ਕੈਪੇਬਿਲਿਟੀ ਹੈ, ਉਹ ਘਟਦੀ ਰਹੇਗੀ ਤੇ ਮਜ਼ਦੂਰ ਅੱਗੇ ਜਾ ਕੇ ਸਮਾਨ ਨਹੀਂ ਖਰੀਦ ਪਾਣਗੇ। ਇਸ ਤੋਂ ਬਾਅਦ ਕੀ ਹੋਵੇਗਾ ਕਿ ਮਾਲਿਕ ਜਿਹੜਾ ਸਮਾਨ ਬਣਵਾ ਰਿਹਾ ਹੈ, ਉਹ ਵੇਚ ਨਹੀਂ ਪਾਵੇਗਾ ਤੇ ਮਜ਼ਦੂਰਾਂ ਦੀ ਤਨਖਾਹ ਹੋਰ ਘੱਟ ਕਰੇਗਾ ਤੇ ਸਮਾਨ ਹੋਰ ਜ਼ਿਆਦਾ ਬਣਵਾਵੇਗਾ। ਇਸ ਜਿਹੜਾ ਸਾਈਕਲ ਬਣਿਆ ਹੈ, ਇਸ ਤੋਂ ਬਾਅਦ ਮਜ਼ਦੂਰ ਪੂਰੀ ਤਰ੍ਹਾਂ ਅਸਮਰਥ ਹੋ ਜਾਏਗਾ ਚੀਜ਼ਾਂ ਨੂੰ ਖਰੀਦਣ ਵਿੱਚ ਤੇ ਉਸ ਦੀ ਜੀਵਨ ਦੇ ਉੱਤੇ ਗੱਲ ਆ ਜਾਵੇਗੀ ਤੇ ਫਿਰ ਮਜ਼ਦੂਰ ਇਕੱਠੇ ਹੋ ਕੇ ਕ੍ਰਾਂਤੀ ਕਰਨਗੇ ਤਾਂ ਸਾਮਵਾਦ ਲੈ ਕੇ ਆਉਣਗੇ। ਇਹ ਮਾਰਕਸ ਦਾ ਅਰਥ ਦੇ ਵਿੱਚ ਯੋਗਦਾਨ ਸੀ, labor theory of value.